ਓਏ ਹੋਏ ਓਏ ਹੋਏ, ਇੱਕ ਮਿੰਟ, ਉੱਥੇ ਬਾਹਰ ਬਣ- ਇੱਕ ਮਿੰਟ ਮੈਨੂੰ ਦਿਖਾ ਲੈਣ ਦੇ।
ਕੋਈ ਨਾ, ਉੱਥੇ ਬਣਾਵਾਂਗੇ।
ਚਲੋ ਜੀ, ਦਮਨ ਰੈਡੀ ਹੋ ਗਈ ਹੈ ਰੱਖੜੀ ਬੰਨਣ ਵਾਸਤੇ ਪਰਨੀਤ ਹੋਰਾਂ ਨੂੰ। ਲੈ ਉਹ ਲੈ ਹੀ ਗਿਆ ਆ ਸੂਟ ਦਿਖਾ ਜਾ ਦਮਨ, ਇੱਕ ਮਿੰਟ ਆਪਣਾ।
ਮਾਰ ਮਾਰ ਮਾਰ।
ਆ ਜਾ, ਸੂਟ ਦਿਖਾ ਦੇ। ਇੱਧਰ ਆ ਜਾ, ਦਿਖਾ ਦੋ। ਲਓ ਜੀ, ਦਮਨ ਨੇ ਸੂਟ ਵੇਅਰ ਕੀਤਾ ਹੋਇਆ ਹੈ, ਬਰਬਰੀ ਫੈਬਰਿਕ ਹੈ, ਨਾਲ ਮੋਡਾਲ ਸਿਲਕ ਦੀ ਬਾਟਮ ਹੈ ਤੇ ਤੁਸੀਂ ਇਹਨੂੰ ਸਾਡੇ ਕੋਲ ਬਾਈ ਕਰ ਸਕਦੇ ਹੋ, ਦੱਸ ਸਕਦੇ ਹੋ, WhatsApp ਤੇ ਮੈਸੇਜ ਕਰ ਦਿਓ। ਆਪਣਾ WhatsApp number ਹੈਗਾ ਅਠਾਨਵੇਂ ਅਠਾਨਵੇਂ ਇੱਕ ਸੌ ਸੰਤਾਲੀ ਨੱਬੇ ਦੋ ਸੌ ਤਿਰਾਸੀ।
ਯਾਰ, ਇਹਨੂੰ ਪਾਵਾਂ ਕਿਵੇਂ ਚੁੰਨੀ ਨੂੰ?
ਪਾਵਾਂ ਨਹੀਂ ਹੁੰਦਾ, ਚੁੰਨੀ ਲਿਆ- ਲਵਾਂ ਹੁੰਦਾ ਕਿ ਕਿਵੇਂ ਲਵਾਂ ਪਾਵਾਂ। ਇਧਰ ਸੂਟ ਦਿਖਾ ਦਿਓ ਬੱਚੇ। ਤੇ ਸਾਡੇ ਕੋਲ ਹਰੇਕ ਤਰ੍ਹਾਂ ਦੀ ਸਟਿਚਿੰਗ ਵੀ ਅਵੇਲੇਬਲ ਹੈ, ਤੁਸੀਂ ਸਟਿਚ ਵੀ ਕਰਵਾ ਸਕਦੇ ਹੋ।
ਕੁੜਤਾ ਪਜਾਮਾ ਵੀ ਸਵਾ ਸਕਦੇ ਹੋ ਤੁਸੀਂ।
ਕੁੜਤਾ ਪਜਾਮਾ ਵੀ ਸਵਾ ਸਕਦੇ ਹੋ। ਆਹ ਦੇਖੋ, ਹਾਂ, ਆਹ ਦੇਖੋ ਕੁੜਤਾ ਪਜਾਮਾ।
ਨਾਲ ਲਾਲ ਪਟਕਾ ਵੀ ਮੰਗਾ ਸਕਦੇ ਆ। ਇਹਨੂੰ ਕਹਿੰਦਾ ਤੇ ਮੁਰਗਾ ਬਣਿਆ ਨਾ ਲੈ, ਲਾਲ ਤੇ ਉਹ ਉੱਤੇ ਕਲਗੀ ਤੇ ਚਿੱਟਾ ਮੁਰਗਾ,
ਹਾਂ,
ਯਾਰ ਖੜ ਜਾ, ਕੁਝ
ਵਾਹ।
ਬਲੈਲਰ ਕੁੱਕੜ।
ਮੇਕਅਪ ਮੁਕਅਪ ਤਾਂ ਕੀਤਾ ਨਹੀਂ
ਤੇ ਲਓ ਜੀ, ਇੱਧਰ ਦਮਨ ਕਰ ਰਹੀ ਤਿਆਰੀ।
ਤੂੰ ਤੇ ਤੇਰੇ ਨਾਲ ਮੂੰਹ ਖਾਣਾ ਆਪਣਾ।
ਕਰੋ ਤੁਸੀਂ ਵੀਰ ਦੀ ਤਿਆਰੀ, ਫਿਰ ਆਪਾਂ ਤੁਹਾਨੂੰ ਨਵੇਂ ਵਲੌਗ ਨਾਲ ਇੱਥੋਂ ਹੀ ਰੱਖੜੀ ਵਾਲਾ ਵਲੌਗ ਸ਼ੁਰੂ ਕਰ ਦਾਂਗੇ।
ਐ
ਤੇ ਹੁਣ ਦਮਨ ਕਰਨ ਲੱਗੀ ਹੈ ਤਿਆਰੀ, ਪਰਨੀਤ ਦੇ ਤੇ ਫਤਿਹ ਦੇ ਰੱਖੜੀ ਬੰਨਣੀ ਹੈ ਤੇ ਸਿਮਰਨ ਬਹੁਤ ਮਿਸ ਕਰ ਰਹੀ ਹੈ। ਸਿਮਰਨ ਦੇ ਹਿੱਸੇ ਦੀ ਵੀ ਤੂੰ ਬੰਨਣੀ ਹੈ।
ਖੜ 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 ਜਾ, ਖੜ ਜਾ, ਖੜ ਜਾ।
ਹੂੰ, ਇਹ ਕੀ ਹੋ ਰਿਹਾ?
ਰੀਲ ਬਣਦੀ।
ਹਾਂ ਹਾਏ ਨੀਤ,
ਚਲੋ, ਐ ਨਹੀਂ, ਐ ਨਹੀਂ, ਐ ਕਰੋ, ਕੁਛ ਨਾ ਕਰੋ, ਬਸ ਛੱਡ ਦੋ।
ਜਦੋਂ ਇਹਨਾਂ ਨੂੰ ਕਿਤੇ ਕਹਿ ਦੋ, ਉਦੋਂ ਕਹਿ ਕੇ ਤੇ ਮਰ ਗਈ, ਇਹਨੇ ਬਣਾਈ ਨਹੀਂ ਹੈਗੀ। ਮੈਂ ਤੈਨੂੰ ਅੱਜ ਤੋਂ ਬਾਅਦ ਕਹਿ ਗਈ ਗੱਲ।
ਇਹਨੇ ਕੁੱਟ ਖਾਣੀ। ਦੇ ਰੀਲ ਤਾਂ ਦੇ ਬਣ ਡਈ। ਫਤਿਹ ਦਾ ਕੁੜਤਾ ਪਜਾਮਾ ਨਾਲ ਲਾਲ ਪਟਕਾ। ਦਮਨ, ਤੇਰੇ ਨਾਲ ਮੈਚਿੰਗ ਕੀਤੀ ਵੀਰ ਨੇ।
ਹਾਂ,
ਚਲੋ।
ਉੱਥੇ ਨਹਿਰ ਤੇ ਜੋ ਬਣਾਉਣੀ ਆ, ਅੱਜ ਉੱਥੇ ਬਣਾ ਲਓ, ਸੰਗਰੂਰ ਆਊਟਲੈਟ 'ਚ ਕਾਫੀ ਰੌਣਕ ਹੋਣੀ ਹੈ।
ਲੈ ਇਹ ਤੇ ਐ ਕਹਿੰਦੇ ਸੰਗਰੂਰ ਆਊਟਲੈਟ ਮੈਂ ਅੱਖਾਂ ਝਪਕੇ ਤਾਂ ਉੱਥੇ ਪਹੁੰਚ ਗਏ।
ਸੰਗਰੂਰ ਆਊਟਲੈਟ ਗਿਆ ਤੇ ਸੰਗਰੂਰ ਖੜਾ।
ਸੰਗਰੂਰ ਆ ਕਿਹੜਾ ਸੰਗਰੂਰ ਲੈ ਕੇ ਜਾਣਾ ਕਿੰਨੇ ਆ ਸਾਨੂੰ? ਇੱਕ ਤਾਂ ਅੰਦਰ ਵਿਚਾਰਾ ਕੌਣ ਕੋਲ ਤੇ ਲੱਗਾ ਪਿਆ।
ਜਿਹੜੇ ਮੇਨ ਆਪਣੇ ਆ ਪਏ ਨੇ, ਇਹਨਾਂ ਦਾ ਕੀ ਕਰਨਾ?
ਆ, ਉਹੀ ਹੈ ਨਾ।
ਇਹਨਾਂ ਨੂੰ ਕੀ ਛੱਡਣਾ ਪੈਣਾ? ਇਹਨਾਂ ਨੂੰ ਤਾਂ ਘੋੜੇ ਬਣਾਏ, ਮੂਹਰੇ ਘੋੜੇ ਚੜਾ ਦਾਂਗੇ। ਤੱਕੜ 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 ਕਰਨਗੇ।
ਐ ਕਰੋ।
ਆ ਦੇਖੋ ਪਰਨੀਤ ਨੇ, ਹਾਏ ਅਮਨ ਤੇਰਾ ਤਾਂ ਬਹੁਤ ਸੋਹਣਾ ਵਾਲਪੇਪਰ ਦਿਖਾਓ। ਇਹ ਅਮਨ ਦਾ ਵਾਲਪੇਪਰ ਹੈ ਜੀ, ਕੋਈ ਚੋਰੀ ਨਾ ਕਰ ਲਿਓ, ਨਾਕੀ ਨਾ ਕਦੇ ਕਰਨਾ। ਬੀਬੀ ਵਰਗੀ ਲੱਗਣ ਡਈ ਅਮਨ,
ਉਹਦੇ ਵਰਗੀ ਹੁੰਦੀ ਤੇ।
ਉਹ ਬੀਬੀ ਵਰਗੀ ਹੈ।
ਆ ਦੇਖਿਓ ਮੰਮਾ,
ਆ
ਕੀ ਹੋ ਗਿਆ?
ਆ ਦੇਖ।
ਅਸਲੀ ਵਾਲਪੇਪਰ ਮੰਮਾ ਦਾ।
ਕਹਿੰਦਾ ਮੈਂ ਤਾਂ ਨਹੀਂ ਕਰੀਆਂ ਹੁਣ ਤੇਰਾ ਕਦੀ ਕਮੀਜ਼ ਚੁੱਕ, ਕਦੀ ਚੁੰਨੀ ਚੁੱਕ।
ਹਾਂ।
ਆ ਸੱਚ ਵੀਡੀਓ ਬਣਾ। ਓਏ ਆ ਜਾ।
ਨਹੀਂ ਤਾਂ ਮਾਂ ਪਿਓ ਮੇਰੀ ਫੈਮਿਲੀ ਮੇਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ ਤੁਹਾਡਾ welcome ਆ। ਤੇ ਲਓ ਇੱਧਰ ਦਮਨ ਕਰਦੀ ਪਈ ਹੈ ਤਿਆਰੀ ਰੱਖੜੀ ਦੀ। ਬੇਟਾ ਨਾਲ ਡੱਬੇ ਵੀ ਰੱਖ ਲਈ, ਡੱਬੇ ਹੀ ਰੱਖ ਲਈ, ਡੱਬਾ ਹੀ ਰੱਖ ਲਈ, ਉਹ ਲੱਡੂ ਰੱਖ ਲੈ, ਬਸ ਡੱਬਾ ਰੱਖ
ਇੱਕ ਪਲੇਟ 'ਚ ਤਾਂ ਰੱਖਣਾ ਨਾ।
ਦਮੂ ਬੈਠ ਕੇ ਨਾ ਰੱਖੀ, ਗੇਟ ਤੋਂ ਖਰਾਬ ਹੋ ਜਾਂਦੀ, ਡੱਬੇ ਰੱਖ ਲੈ।
ਲਈ, ਬਸ ਲੱਡੂ ਰੱਖ ਲੈ, ਮਠਿਆਈ ਹੈ ਉਹ ਨਾ।
ਤੇ ਹੋਰ ਕੀ ਹੁੰਦਾ ਇਹ 'ਚ? ਬਸ ਰੱਖੜੀਆਂ, ਫਰੂਟ ਵਗੈਰਾ, ਸੇਬ ਸੂਬ।
ਹਾਂ, ਰੱਖੜੀਆਂ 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 ਲਿਆਉਣੀਆਂ, ਠੀਕ। ਸੇਬ ਸੂਬ ਤਾਂ ਖਾ ਲੈਣਗੇ ਬਾਅਦ 'ਚ ਹੀ। ਚਲੋ ਜੀ, ਇੱਧਰ ਦਮਨ ਨੇ ਥਾਲੀ ਤਿਆਰ ਕਰ ਲਈ ਤੇ ਮਠਿਆਈ ਲਿਆਂਦੀ ਸੀ।
ਰੱਖ ਲੈ ਨਾਲ ਸੂਟ ਨਹੀਂ ਰਹਿ ਜਾਂਦਾ।
ਫਰੂਟ ਲਿਆਂਦਾ ਹੈ ਰਾਤ?
ਤੁਸੀਂ ਕਹਿ ਰਹੇ ਹੋ।
ਕਦੋਂ? ਮੈਨੂੰ ਇਹ ਪਹਿਲਾਂ ਨਾ ਪਿਆ ਹੋਵੇ।
ਹੈ ਨਹੀਂ ਸੀ, ਪੇਟੀ ਖਾਲੀ ਹੋ ਗਈ ਸਭ ਵਾਲੀ।
ਤੇ ਇਹ ਲੱਡੂ ਨੇ, ਹੋਣਗੇ ਵਿੱਚ ਸੇਬ, ਪੇਟੀ ਪਈ ਹੈ।
ਨਹੀਂ, ਪੇਟੀ ਖਾਲੀ ਪਈ ਉਹ ਕਿੱਦਾਂ ਦੀ ਤਾਂ ਲਿਆਂਦੀ।
ਚਲੋ ਜੀ, ਗਗਨ ਨੇ ਪਹਿਲਾਂ ਸੂਟ ਆ ਪਾਇਆ, ਹੁਣ ਕਹਿੰਦੀ ਮੈਂ ਇਹ ਨਹੀਂ ਪਾਣਾ, ਕੰਫਰਟ ਨਹੀਂ ਹੈਗਾ, ਆਹ ਪਾਣਾ।
ਨਾ ਹੈ ਨੀ, ਮੈਨੂੰ ਨਹੀਂ ਇਹ ਲੱਲੇ ਭੱਬੇ ਚੰਗੇ ਲੱਗਦੇ।
ਅਨਕੰਫਰਟੇਬਲ ਜਿਹਾ ਹੋ ਜਾਂਦਾ ਆਪਾਂ ਨੂੰ।
ਉਹ ਵੀ ਗੋਰੀ ਜੀ ਆ।
ਠੀਕ 'ਚ ਹੀ ਰੱਖ ਲਓ ਪੁੱਤ, ਉੱਥੇ ਬੰਨ ਲੈਣੇ, ਉੱਥੇ ਬੈਠੇ ਨੇ ਸਾਰੇ। ਚਲੋ ਹੋਰ ਰਹਿ ਕੀ ਰਹਿ ਗਿਆ ਦਮਨ? ਦੋਨੇ ਡੱਬੇ ਲੈ ਲਏ ਨੇ, ਦੋਨੇ ਲੈ ਕੇ ਜਾ ਡੱਬੇ।
ਅਰੇ ਇੱਕ ਲੱਡੂ ਤਾਂ ਰੱਖ ਲੈ, ਦੂਜੇ।
ਓਹੋ, ਚੱਪਲ ਕਿੱਥੇ ਮੇਰੀ?
ਕੀ ਰਹਿ ਗਿਆ?
ਅੰਮਾ ਨੇ ਪਾਈ ਭਲਾ?
ਆਹੋ, ਉਹਦੀ ਜੁੱਤੀ ਤੁਰ ਗਈ, ਚੱਲ ਤੂੰ ਉੱਥੇ ਪਾ ਲਈ, ਇੱਥੋਂ ਪਾ, ਘਰੋਂ ਪਾ ਜਾ ਕੋਈ ਟੁੱਟੀ ਭੱਜੀ। ਹਾਂ, ਇਹ ਹੀ ਪਾ ਕੇ ਤੁਰ ਜਾ।
ਨਾ, ਉਹਦੀ ਚੱਪਲ ਉਹ ਹੈ ਛੋਟੀ, ਇਹ ਨੀ ਮੈਨੂੰ ਪੂਰੀ ਆਂਦੀ।
ਬਈ ਲੱਡੂ ਨਾਲ ਨਹੀਂ ਸਰਨਾ।
ਨਹੀਂ ਨਹੀਂ, ਚਲੋ
ਦਮੂ, ਡੱਬਾ ਹੀ ਰੱਖ ਲੈ ਨਾਲ ਹੋਰ ਉੱਥੇ ਪੁੱਤ।
ਲੈ ਲੈ ਡੱਬੇ, ਦੋਨੇ ਹੀ ਲੈ ਲੈ ਡੱਬੇ ਨੇ।
ਪਲੇਟ ਦੇ ਲੈ ਲਈ।
ਤੇ ਹੋਰ ਕਿਹੜੀ ਮੈਂ ਲਵਾਂ ਇੱਥੇ ਸ਼ਗਨਾਂ ਵਾਲੀ ਪਲੇਟ?
ਸ਼ਗਨਾਂ ਵਾਲੀ ਪਲੇਟ ਲੈ ਲੈ, ਯੈਲੋ ਲੈ ਲੈ। ਤੇ ਇੱਧਰ ਦੇਖ ਲਓ ਜੀ, ਅੱਜ ਰੱਖੜੀ ਦਾ ਤਿਉਹਾਰ ਹੈ ਤੇ ਰੱਖੜੀ ਵਾਲੇ ਦਿਨ ਵੀ ਆਫਿਸ ਦਾ ਕੰਮ ਚੱਲ ਰਿਹਾ।
ਚੱਲ ਇੰਨਾ ਕੁ ਉਹਨਾਂ ਨੇ ਵਿਚਾਰਿਆਂ ਨੇ ਕਰਤਾ ਵੀ ਤੁਸੀਂ ਘਰੇ ਬਹਿ ਕੇ ਕੰਮ ਕਰ ਲਓ, ਤੇ ਆਪਾਂ ਕੱਛਾ ਪਾ ਕੇ ਘਰੇ ਬੈਠੇ ਹਾਂ ਆਰਾਮ ਨਾਲ ਤੇ
ਘਰੇ ਬਹਿ ਕੇ ਕੰਮ ਕਰ ਸਕਦੇ ਹਾਂ।
ਹੋਰ
ਕੰਮ ਕਰ ਰਹੇ ਹਾਂ।
ਹੈਂ,
ਮੈਂ ਕੱਛਾ ਪਾ ਕੇ ਘਰੇ ਬੈਠੇ ਤੇ ਕੰਮ ਕਰ ਰਹੇ ਹਾਂ ਆਪਾਂ।
ਆ ਜਾਓ, ਬੱਚਿਆਂ ਨੂੰ ਰੱਖੜੀ ਬੰਨਣੀ ਉੱਥੇ, ਤੇ ਨਾਲੇ ਸਰਬਜੀਤ ਭੈਣ ਨੇ ਤੁਹਾਡੀਆਂ ਰੱਖੜੀਆਂ ਭੇਜੀਆਂ, ਬਣਾ ਲਓ ਗਗਨ ਹੋਰਾਂ ਕੋਲ।
ਹਾਂ, ਓ ਵਾਓ,
ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ welcome ਆ। ਤੇ ਲਓ ਜੀ, ਸਭ ਤੋਂ ਪਹਿਲਾਂ ਤੇ ਸਾਡੀਆਂ ਸਾਰੀਆਂ ਭੈਣਾਂ ਨੂੰ ਤੇ ਸਾਡੇ ਸਾਰੇ ਭਰਾਵਾਂ ਨੂੰ ਰੱਖੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਇਹੋ ਜੀ ਖੁਸ਼ੀਆਂ ਵਾਲੀ ਰੱਖੜੀ ਹਰ ਸਾਲ ਆਵੇ ਤੇ ਸਾਰੇ ਆਪਣੇ ਭੈਣ ਭਰਾ ਖੁਸ਼ੀਆਂ ਨਾਲ ਰੱਖੜੀ ਮਨਾਉਣ, ਹਨਾ। ਸਾਡੀ ਤਾਂ ਇਹੀ ਅਰਦਾਸ। ਤੇ ਸਾਡੇ ਵੱਲੋਂ ਵੀ, ਸਾਡੀ ਸਾਰੀ Bassi Family ਵੱਲੋਂ ਤੁਹਾਨੂੰ ਸਾਰਿਆਂ ਨੂੰ ਰੱਖੜੀ ਦੀ ਬਹੁਤ ਬਹੁਤ ਮੁਬਾਰਕ।
ਤੁਸੀਂ ਬਸ ਲੈ ਕੇ ਜਾ
ਆ ਸਾਰੀ ਫਾਰਮੈਲਿਟੀ ਇੱਥੋਂ ਕਰਨੀ ਹੈ ਜੀ।
ਮੈਂ ਕਿਹਾ ਜੇ ਰੁਮਾਲ ਨਹੀਂ ਨਾ ਹੈਗਾ ਤੇ ਟਾਫਟੇ ਦਾ ਪੀਸ ਕੱਟ ਦਿੰਦੇ ਆ।
ਤੁਸੀਂ ਤਾਂ ਯਾਰ ਨਵੇਂ ਨਵੇਂ ਸੂਟ ਪਾ ਕੇ, ਮੈਂ ਇੱਥੇ ਕੱਛੇ 'ਚ ਹੀ ਆ ਗਿਆ ਯਾਰ।
ਮੈਂ ਕੀ ਕਰੀ, ਮੈਂ ਟਾਫਟਾ ਕੱਟ ਦਿੰਦੇ ਆ, ਟਾਫਟਾ ਕੱਟ ਦਿੰਦੇ ਆ।
ਹੈਂ,
ਸਾਡੀ ਸਾਰੀ ਟੀਮ ਪਹੁੰਚ ਚੁੱਕੀ ਹੈ।
ਨਹੀਂ ਆਉਂਦੀ ਠੰਡ ਬੜੀ ਕੇ ਪਜਾਮੇ ਦੀ ਕਾਰ ਨਹੀਂ ਸਹੀ ਪਾਈ ਤੇ।
ਲੈ ਕੇ ਆਇਆ।
ਆ ਜਾਓ ਜੀ, ਆ ਜਾਓ, ਸਾਰੇ ਜਾਣੇ ਆ ਜਾਓ। ਬੈਠੋ ਦਮਨ, ਟੇਬਲ ਤੇ ਰੱਖੋ। ਉਹ ਨੇਲ ਪੇਂਟ ਤਾਂ ਚੱਕੋ ਉੱਥੋਂ।
ਨਾ ਪੁੱਤ, ਮੈਂ ਨਹੀਂ ਲਾਣਾ ਹੈਗਾ।
ਆ ਜਾਓ, ਸਾਰਿਆਂ ਨੂੰ ਲਾਈ ਹੋਈ ਆ।
ਨਹੀਂ ਨਹੀਂ, ਮਾਸੀ ਆ ਜਾਓ, ਮੇਰੇ ਗਿਫਟ ਮੰਮੀ ਤੁਸੀਂ ਇੱਧਰ ਆ ਜਾਓ।
ਨਹੀਂ, ਮੈਂ ਤੁਹਾਨੂੰ ਉਹਨਾਂ ਨੂੰ ਕਹਿ ਰਹੀ
ਇਹਨਾਂ ਨੂੰ ਦੋ ਮਿੰਟ ਇੱਥੇ ਬਹਿ ਕੇ ਰੱਖੜੀ ਬੰਨ ਲੈਣ ਦਿਓ ਤੇ ਫਿਰ ਤੁਸੀਂ ਬਹਿ ਜਿਓ। ਵੇ ਤੂੰ ਅੱਜ ਬਾਲੇ ਨੀ ਨਖਰੇ ਕਰਨ ਦਿਆ ਹੈ।
ਹਾਂ।
ਵੀਡੀਓ ਐਡ ਕਰ ਲਿਆ ਹੁਣ।
ਅੱਛਾ, ਨਹੀਂ ਉਹ ਸੈਟੀ ਜੀ ਕਿੱਥੇ? ਉਹਦੇ ਲਈ ਵੀ ਕੱਪੜੇ ਰੱਖੇ, ਕੱਪੜੇ ਰੱਖਣ ਨੂੰ ਲਿਆਂਦੀਆਂ ਨੇ।
ਆ ਹੋਰ
ਪਤਾ ਤੂੰ ਉੱਥੇ ਬੈਠ, ਮੈਂ ਇੱਥੇ ਬੈਠੀ।
ਹਾਂਜੀ, ਤੁਸੀਂ ਦੋਨੇ ਜਾਣੇ ਸਾਈਡ ਤੇ ਖੜੇ, ਕੀ ਗੱਲ ਹੈ?
ਅਸੀਂ ਪੁਰਾਣੇ ਕੱਪੜੇ ਬੈਠੇ।
ਤੁਸੀਂ ਪੁਰਾਣੇ ਕੱਪੜੇ ਦੋਨਾਂ ਨੇ ਪਾਏ, ਸਾਈਡ ਤੇ ਖੜੇ ਨੇ।
ਕੀ ਨਾ ਘੁੰਮਣ ਸਾਹਿਬ
ਨਹੀਂ ਤਾਂ ਆਪਣੇ ਕੋਲ ਦੇ ਦੇ, ਆਪਣੇ ਕੋਲ।
ਤੂੰ ਹੀ ਕੀ ਲਿਖਿਆ ਹੋਇਆ?
ਰਾਜ ਨੂੰ ਵੀਡੀਓ ਕਾਲ ਲੱਗ ਰਹੀ, ਉੱਠ ਗਏ ਹੋਣਗੇ ਉਹ।
ਜਾ ਜਾਓ ਤੁਸੀਂ ਬਣਾ
ਨੰਬਰ ਦੱਸੀ ਮੈਂ ਕਿੰਨਾ ਯਾਰ।
ਫੋਟੋ ਫੋਟੋ ਵੀ ਖਿੱਚ ਲਓ ਬਈ ਆਈਫੋਨ ਤੇ।
ਰਕਸ਼ਾ ਵੀ ਕਰਨੀ ਇਹਨਾਂ ਦੀ।
ਮੰਮੀ, ਤੁਹਾਡਾ ਫੋਨ ਕਿੱਥੇ?
ਤੇ ਸੁਰੱਖਿਆ ਵੀ ਕਰਨੀ ਹੈ ਇਹਨਾਂ ਦੀ।
ਫਤਿਹ ਕਰੇਗਾ ਭੈਣ ਦੀ
ਅਸੀਂ ਲਾ ਲੈਂਦੇ ਆ ਰਾਈ।
ਸਿਮੂ ਦੀ ਵੀ ਰੱਖੜੀ ਬੰਦ ਹੋ।
ਗਿਫਟ ਆਹੀ ਦੇ ਦੇ ਮੈਨੂੰ ਲੱਡੂ।
ਅੱਛਾ, ਕਿਉਂ? ਦੇਖੋ ਹੈ ਨਹੀਂ ਕੋਈ ਜਿਹੜਾ ਚਾਦਰ ਲਾ ਕੇ ਆਇਆ ਚਿੱਟਾ ਤੂੰ।
ਲੈ ਕਹਿੰਦਾ ਗਿਫਟ ਚ, ਕਹਿੰਦਾ ਲੱਡੂ ਹੀ ਖਵਾ ਦੋ ਕਹਿੰਦਾ।
ਕੀ ਬੱਲੇ
ਓਏ, ਕਹਿੰਦਾ ਗਿਫਟ ਲੱਡੂ।
ਅੱਛਾ, ਫਤਿਹ
ਤੁਸੀਂ
ਤੈਨੂੰ ਮੈਂ ਮੈਂ ਕੱਲ ਕਹਿ ਤਾਂ ਰਿਹਾ ਸੀ ਤੈਨੂੰ, ਹੋਰ ਕੀ ਕਹਿ ਰਿਹਾ?
ਦੇ ਦੋ ਤੁਸੀਂ ਦੀਦੀ ਨੂੰ।
ਦੇ ਦੋ ਦਮੂ ਖਾਲੀ
ਸਿਮਰਨ ਦੀ ਬੰਦ। ਲਓ ਜੀ, ਇਹ ਸਿਮਰਨ ਦੀ ਰੱਖੜੀ। ਸਿਮੂ ਵਿਚਾਰੀ ਕੈਨੇਡਾ ਬੈਠੀ ਹੈ।
ਲੱਗਿਆ ਨਾ ਫੋਨ।
ਰਾਤ ਦਾ ਨੈਟ ਬੰਦ।
ਮਿਕਸ ਕਰ ਰੱਖੇ ਨੇ ਵਿੱਚ ਹੀ ਸਿਮਰਨ ਤੇ
ਹਾਲੇ ਉੱਥੇ ਹੀ ਹੋਣਗੇ, ਚਾਰ ਘੰਟੇ ਪਿੱਛੇ ਹੈ।
ਸਾਰਾ ਹੀ ਨੈਟ ਬੰਦ ਕਰਕੇ ਬੈਠੀ ਹਾਂ, ਬਰਿੰਦਰ ਦਾ ਆਉਣਾ ਹੁਣ ਪਤਾ ਨਹੀਂ।
ਇੰਨਾ ਵੱਡਾ ਗੁੱਟ ਫਿਰ ਰੱਖ
ਚਲਵਿੰਦਰ ਨੂੰ ਤਾਂ ਲਾ ਲੈ।
ਲਾਇਆ ਹੁਣ ਪਤਾ ਨਹੀਂ ਚੱਕੂਗਾ ਬੰਦਾ ਕਿ ਨਹੀਂ।
ਭਾਈ ਮੈਨੂੰ ਗਿਫਟ ਦੇ ਕੋਈ
ਤੇ ਆ ਨਹੀਂ ਰਹੀ ਵੀਡੀਓ।
ਗਿਫਟ ਦੇ।
ਉਹ ਕਹਿੰਦਾ ਗਿਫਟ ਦੇ ਓਏ ਤੂੰ, ਉਹਨੂੰ ਕਹਿ ਰਿਹਾ ਤੂੰ ਗਿਫਟ ਦੇ ਓਏ।
ਇੱਕ ਮਿੰਟ,
ਦੇ ਫਤਿਹ ਗਿਫਟ ਭੈਣ ਨੂੰ।
ਪੱਤੀ ਨੇ ਤਾਂ
ਇੱਕ ਮਿੰਟ।
ਪੱਤੇ ਬਾਲੇ ਕਹਿੰਦਾ ਪੱਤੇ ਹੀ ਨੇ ਉਤਾਰ ਗਲਾਸ ਦੇ।
ਕੁਲਵਿੰਦਰ ਉਹ ਦੇ ਉਹਨੇ ਪਾਇਆ ਜੇਬ 'ਚ।
ਮੈਂ ਵੀ ਦੱਸੀ ਆ ਨਾ ਵੀ ਉਹ ਬੰਦਾ ਪਹਿਲਾਂ ਲਈ ਬੈਠਾ ਆਪਣਾ।
ਓਏ ਆ ਗਿਆ ਕੁਲਵਿੰਦਰ ਗਿਆ।
ਗੁਲਾਬ ਪੱਤੀ ਮਿਠਾਈ।
ਦੇਖ
ਭਾਈ ਤੁਹਾਡੇ ਕੋਲ ਕੈਸ਼ ਹੈਗਾ?
ਮੈਂ ਤੂੰ ਦੇ
ਹਾਂ,
ਜੇਬ 'ਚ ਕੀ ਪਾਇਆ?
ਕੈਸ਼ ਹੈਗਾ ਤੁਹਾਡੇ ਕੋਲ?
ਮੰਮਾ
ਫਤਿਹ ਦਊਂਗਾ ਪਹਿਲਾਂ।
ਮੇਰੇ ਕੋਲ ਤਾਂ ਕੈਸ਼ ਨਹੀਂ ਹੋਣਾ।
ਮੰਮਾ ਉਸ ਪਿਆ ਕਾਊਂਟਰ ਚ ਪਿਆ, ਕਾਊਂਟਰ ਚ
ਮੇਰੇ ਪਰਸ 'ਚ ਕਿੰਨਾ ਕੈਸ਼ ਪਿਆ ਗਾ ਨਾ?
ਪਿਆ ਅਮਨ ਦਾ ਲਾਇਆ।
ਮੰਮੀ ਖੋਲੋ ਨਾ ਦੇ ਤੂੰ ਖੋਲੋ।
ਉਹ ਉਹ ਤਾਂ
ਭਾਈ ਫਤਿਹ ਨੇ ਕਿ ਗਿਫਟ ਦਿੱਤਾ ਹੈ।
ਖਜ਼ਾਨ 'ਚ ਕੱਢ ਲੈ ਨੇ, ਖਜ਼ਾਨ 'ਚ ਕੱਢ।
ਲੈ ਹੁਣੇ ਖੋਲ ਕੇ ਵੇਖਣਾ।
ਦੰਦੀ ਵੱਢੀ ਗਈ ਯਾਰ।
ਅੱਗੇ ਅੱਗੇ ਖੋਲੋ।
ਬੜੀ ਘੰਟਾ।
ਚੱਲ ਕੋਈ ਗੱਲ ਨਹੀਂ, ਗਿਫਟ ਹੀ ਗਿਫਟ ਹੈ, ਗਿਫਟ ਨਾਲ ਜ਼ਿਆਦਾ ਪਿਆਰ ਹੈ।
ਹਾਂ
ਦਮਨ ਨੂੰ ਰੁਪਈਏ ਦੇਣਾ ਪੰਜਾਹ।
ਹੂੰ, ਰੁਪਈਏ ਦੇਣੇ ਪੰਜਾਹ।
ਦਮੂ ਬੱਜੇ ਲੈਣੇ ਕਿ ਖੁੱਲੇ ਲੈਣੇ ਉਹ ਦੱਸ ਦੇ।
ਬੱਜੀ ਦੇ ਦੋ।
ਅਵੇ ਸੁੰਦਰ ਲੱਡੂ ਲੈ ਲਓ।
ਬੇਸਣ ਦੇ ਲੱਡੂ ਨਹੀਂ ਹੈਗੇ।
ਟੇਸਟੀ ਹੈ ਬਰਫੀ।
ਆਇਓ ਸਰਬਜੀਤ ਭੈਣ ਨੇ ਤੁਹਾਡੀਆਂ ਰੱਖੜੀਆਂ ਭੇਜੀਆਂ, ਬਣਾ ਲਓ ਤੁਸੀਂ ਗਗਨ ਕੋਲੋਂ।
ਚਲੋ ਬਾਈ,
ਇੱਧਰ ਲੂਗਾ।
ਕੀ ਯਾਰ, ਕੀ ਬਣੂਗਾ?
ਸਾਰੇ ਦੇ ਵਿੱਚੋਂ ਸਮਾਨ ਕੱਢ ਕੇ ਲੈ ਗਿਆ।
ਚਲੋ ਬਈ, ਹੁਣ ਸਾਡੀ ਵਾਰੀ ਹੈ।
ਚਲੋ ਓਕੇ, ਸੌਂ ਜਾਓ ਤੁਸੀਂ।
ਮੈਂ ਬੰਨਾ ਪਾਪਾ ਤੁਹਾਡੇ।
ਤੇ ਮੈਂ ਵੀ ਆਪਣੇ ਕੰਮ ਤੇ ਲੱਗਾ ਹਾਂ।
ਅਰੇ ਪਨੀਰ ਫੜਾ ਦੀ
ਨਹੀਂ, ਪਾਪਾ ਤੇ ਗਗਨ ਮਾਸੀ ਬੰਨੂਗੀ, ਅਮਨ ਮਾਸੀ ਬੰਨ ਦੂਗੀ, ਕੁਲਵਿੰਦਰ ਪਾਪਾ ਤੇ ਮੈਂ ਬੰਨ ਦੂੰਗੀ।
ਖੜ ਜਾ ਖੜ ਜਾ, ਪਾਪਾ ਪਾਪਾ ਪਾਪਾ।
ਲੈ ਭਰਾ ਦੇ ਤੇ ਸੀ ਉਧਰ ਸਮਾਨ ਪਾ।
ਉਹ ਤੇਰਾ ਹਸਬੈਂਡ ਉਹ
ਕੈਸ਼ ਕਿਤਨਾ ਹੈ?
ਐਸ਼ ਐਸ਼ ਹੀ ਹੈ ਪੰਜਾਹ ਰੁਪਏ।
ਉਹ ਉਹਨਾਂ ਦੀ ਕਾਊਂਟਰ ਵਾਲੀ ਆਂਟੀ ਹੈ।
ਕਾਊਂਟਰ ਵਾਲੀ ਆਂਟੀ, ਮੰਮੀ ਨੂੰ ਅੱਜ ਹੌਟ ਸੀਟ ਤੇ ਬਿਠਾਇਆ। ਕਾਊਂਟਰ ਵਾਲੀ ਆਂਟੀ ਨਾਨੀ ਹੈ ਹੈ
ਖਜ਼ਾਨ 'ਚ ਹੀ ਬਣਾਇਆ।
ਆ ਜਾਓ ਆਪਾਂ।
ਹੈ ਮੰਮੀ ਆਪਣੇ ਘਰ ਦੀ ਮਾ- ਇਹਦੀ ਬੁਟੀਕ ਦੀ ਮਾਲਕਣ ਬਣ ਗਈ ਮੰਮੀ।
ਐ ਕਰੀ ਜਾਂਦੀ ਹੈ, ਲਾਈਟ ਬੰਦ ਕਰ ਦੇ ਜਾਂਦੀ ਹੈ।
ਲੈ
ਇੱਥੇ ਇੱਕ ਉੱਧਰ ਕਰ ਲਓ, ਥੱਲੇ ਇੱਕ ਤਿੰਨ ਲੱਤਾਂ ਲਵਾਓ ਵਿਚਾਲੇ,
ਲਓ ਭਾਜੀ ਇੱਧਰ ਕਰੋ।
ਲੈ ਹੁਣ
ਤਿੰਨ ਲਾਈਟਾਂ
ਆ ਕਿੱਥੇ ਨੇ
ਤੇਰੀ ਡਿਊਟੀ ਰੀਲ ਲਾਉਣੀ।
ਹੋਣਗੀਆਂ।
ਮੋਤੀ ਨਾਲ ਨੀਲੇ
ਉਹ ਬਸ ਮਾਰੀ ਬੰਦ ਹੈ।
ਚੱਲ ਰਹੀ ਵੀਡੀਓ।
ਆ ਕੇ ਦੇਖੋ ਭਲਾ ਕੀ
ਨਾ ਨਾ, ਅੰਜੀਰ ਬਰਫੀ ਹੈ ਇਹ,
ਬਹੁਤ ਅੰਜੀਰ ਬਰਫੀ
ਅੰਜੀਰ ਹੈ।
ਅੰਜੀਰ ਲੱਡੂ ਹੈ।
ਉਹੀ ਆ ਬਸ, ਉੱਤੇ ਗੁਲਾਬ
ਬਹੁਤ ਟੇਸਟ ਅੰਜੀਰ ਹੈ।
ਵਾਹ, ਪਤਾ ਕਹਿੰਦਾ ਪੱਤੇ ਸਾਰੇ ਪਾ ਲਾ।
ਦੀਆਂ ਪੱਤੀਆਂ ਲਾ ਰੱਖੀਆਂ।
ਨਹੀਂ
ਟੱਟੀਆਂ ਨਾਲ ਲਵਾ ਲਓ ਤੁਸੀਂ।
ਪਾਪਾ ਵਲੌਗ ਚੱਲ ਰਿਹਾ।
ਕੋਈ ਗੱਲ ਨਹੀਂ, ਕੁਛ ਹੁੰਦਾ, ਕੁਛ ਹੁੰਦਾ।
ਵੀਡੀਓ ਚੱਲ ਰਹੀ ਹੈ, ਬੋਲਤਾ।
ਪਾਈ ਜਾਓ, ਪਾਈ ਜਾਓ।
ਅੰਜੀਰ ਅੰਜੀਰ ਹੈ ਜੀ, ਖਾਓ ਤੁਸੀਂ।
ਚੱਲ ਮਨ ਉੱਠ, ਗੇਟ ਬੰਦ ਕੁਲਵਿੰਦਰ ਦੇ।
ਆ ਲੈ ਪ੍ਰਧਾਨ ਸਾਹਿਬ।
ਲੈ ਫੜੀ ਪ੍ਰਨੀਤ ਮੇਰਾ ਕੈਮਰਾ, ਵੀਡੀਓ ਔਨ ਕਰ ਲੈ। ਦੇ ਚੁੰਨੀ ਦੇਈ ਮਾੜੀ ਜੀ ਮੈਨੂੰ। ਚਲੋ ਆਹੀ ਦੇ ਦੇ ਤੂੰ ਸ਼ਗਨ।
ਚੁੰਨੀ ਦੇ ਦੋ।
ਉਹ ਲੈ ਦਮੂ ਰਕਸ਼ਾ ਤੇਰੀ ਕਰਨਾ ਤੂੰ ਸਾਈਕਲ
ਉਹ ਕਹਿੰਦਾ ਮੈਂ ਨਹੀਂ ਕਰਦਾ ਰਕਸ਼ਾ ਰੁਕਸ਼ਾ ਕਹਿੰਦਾ।
ਉਹ ਸਾਈਕਲ ਚਲਾ ਰਹੇ।
ਲਓ ਜੀ,
ਸ਼ਗਨ ਦੋ ਪਹਿਲਾਂ।
ਕੱਲ ਗਗਨ ਕਹਿੰਦੀ ਮੈਨੂੰ ਦਮੂ ਨੂੰ ਕੀ ਦੇਣਾ?
ਅਮਨ, ਪਹਿਲਾਂ ਸ਼ਗਨ ਦੋ।
ਸ਼ਗਨ ਚੈੱਕ ਕੱਟਣਾ ਪੈਣਾ, ਚੈੱਕ ਕੱਟਣਾ ਪੈਣਾ।
ਇੱਥੇ ਰੱਖ ਦੇ ਮਨ ਇੱਥੇ।
ਇੰਨਾ ਵੀ ਨਹੀਂ ਚਾਹੀਦਾ। ਲੈ ਤੂੰ
ਕਿਹੜੇ ਹੱਥ ਕਿਹੜੇ ਹੱਥ ਬੰਦੇ ਨੇ?
ਜਿਹੜੇ ਤੇ ਮਰਜ਼ੀ ਬਣਾ ਲਓ।
ਕਿਹੜੇ ਤੇ ਮਰਜ਼ੀ
Right hand side.
ਹਿਸਾਬ ਨਾਲ ਪੈਸੇ ਦੇ, ਬਹੁਤੇ ਨਾ ਦੇ। ਦਮੂ ਰੀਲ ਬਣਾ ਲਈ। ਮੈਂ ਕੋਲ ਖੜ ਗਈ, ਮੈਂ ਹਿਸਾਬ ਹੋਰ
ਮੈਂ ਵੀ ਬੰਨਾ ਬੰਦੇ ਭਾਜੀ ਦੇ ਰਾਜੇ ਦੇ ਹਿੱਸੇ ਦੀ
ਗਗਨ ਨੇ ਬੰਨੀ।
ਬੇਕਾਰ ਹੈ।
ਬੰਦੇ। ਹੋਰ ਵੀ ਤੂੰ ਹੋਰਾਂ ਨੇ ਫੋਨ ਬੰਦ ਕੀਤੇ ਟਾਈਮ ਤੇ।
ਰੱਖੜੀਆਂ ਅਮਨ ਹੋਰ ਕਿੱਥੇ ਰੱਖੜੀਆਂ?
ਨਹੀਂ ਗੱਲ ਟਾਈਮ ਨਾਲ ਦੇ ਆ ਵੇਖ ਰਿਹਾ, ਕੋਈ ਗੱਲ ਨਹੀਂ, ਹੋਰ ਕਿਤੇ ਬੰਨਣੀ ਆ।
ਟੈਟ ਤੋਂ ਜ਼ਿਆਦਾ
ਇੱਧਰ ਵਾਲਾ ਦੂਜੇ ਹੱਥ ਤੇ ਮੈਂ ਕਹਿੰਦੀ ਹਾਂ।
ਖਾਸੀ ਘੁੱਟ ਕੇ ਬੰਨ।
ਸਾਨੂੰ ਦਸ ਮਿੰਟ।
ਚਲੋ
ਮਿੱਟੀ ਦਾ ਲੱਡੂ ਹੈ, ਮਿੱਟੀ ਦਾ।
ਭੈਣ ਤੇ ਰਹੂਗਾ ਹੀ ਫਿਰ ਵੀਆਈਪੀ ਹੈ।
ਆਪਾਂ ਹੋਰ ਕੁਛ ਨਹੀਂ। ਵੀਆਈਪੀ ਵੀ ਬਾਕੀ ਉਹਦੇ ਵਾਸਤੇ ਸਮਝੋ।
ਲੋ ਜੀ, ਸਰਬਜੀਤ ਭੈਣ ਵੱਲੋਂ ਸੀ ਰੱਖੜੀਆਂ ਤੁਹਾਨੂੰ ਪਹੁੰਚ ਗਈਆਂ। ਸਰਬਜੀਤ ਭੈਣ ਦਾ thank you ਆਪਣੇ ਭਰਾਵਾਂ ਨੂੰ ਰੱਖੜੀਆਂ ਭੇਜਣ ਵਾਸਤੇ।
ਹਾਂ, ਸਹੀ ਗੱਲ ਹੈ।
ਆ ਖੋਏ ਦੀ ਬਰਫੀ ਥੋੜਾ
ਓਏ
ਸਰਬਜੀਤ ਭੈਣ ਨੂੰ ਮੇਰੇ ਵੱਲੋਂ ਬਹੁਤ ਬਹੁਤ thank you ਤੇ ਬਹੁਤ ਬਹੁਤ ਵਧਾਈਆਂ ਰੱਖੜੀ ਦੀਆਂ।
ਵਧਾਈਆਂ ਵੀ ਸਾਨੂੰ ਦੇਣਾ ਪੈਣਾ ਕੁਝ।
ਤੇ ਅਸ ਮੇਰੇ ਵੱਲੋਂ ਵੀ ਬਹੁਤ ਬਹੁਤ thank you ਤੇ ਉਹਨਾਂ ਦਾ ਸ਼ਗਨ ਅਸੀਂ ਭਿਜਵਾ ਦਾਂਗੇ
ਹੂੰ
U K.
U K.
U K U K ਭੇਜ ਦਾਂਗੇ।
ਵਾਈਟ ਚਾਕਲੇਟ ਆ ਜੀ।
ਹੂੰ
ਤੁਸੀਂ ਦਰਾਣੀ ਜਠਾਣੀ ਤਾਂ ਨਹੀਂ ਹੈਗੀ ਨਾ?
ਦਰਾਣੀਆਂ ਜਠਾਣੀਆਂ ਵੀ ਅਸੀਂ।
ਫਿਰ ਬੰਦ ਇੱਕ ਦੂਜੇ ਦੇ।
ਓਏ ਚੜਾ ਇੱਥੇ ਹੱਥ ਤੇ ਇੱਕ ਰੀਲ ਬਣਾਣੀ ਤੁਹਾਡੀ। ਓਏ ਇੱਥੇ ਬੈਠੀ ਮਾੜੀ ਜੀ
ਕੀ ਗੱਲ?
ਉਹ ਤਾਂ ਖਾਦਾ ਮੋੜੀ ਖਾ ਲਓ ਜਿਹਨੇ ਖਾਣੀ।
ਸੈਂਟਰ ਤੇ ਆ ਤੂੰ।
ਕੀ ਗੱਲ?
ਸੋਨੂ, ਇਹ ਸੋਨੂ ਤੂੰ ਤੂੰ ਨਾ ਭਲਾ ਲਈ ਆਪਣਾ ਗਈ ਛਾਲਾਂ ਮਾਰਨ ਛੇਤੀ।
ਪਤਾ ਮੇਰੇ ਕੱਲੀ ਚਾਰ ਨੇ, ਪਤਾ ਕੱਲੀ ਚਾਰ ਮੈਨੂੰ।
ਕਹਿੰਦੇ ਮੰਮਾ ਫਿਰ ਮੈਂ
ਸੋਨੂੰ ਤੇਰਾ ਲੱਕ ਵੀ ਨਹੀਂ ਸੈੱਟ ਹੋਣਾ ਬਾਅਦ ਚ। ਆਏ ਏਦਾਂ ਕਰਨਾ।
ਆ ਐਵੇਂ ਨਹੀਂ
ਹਾਂ, ਏਦਾਂ ਕਰ।
ਲੈ ਐਡਿਟ ਕਰ ਫਤਿਹ, ਪਾ ਐਡਿਟ ਕਰ ਦੇ।
ਹਾਂ,
ਬਣੀ ਹੋਈ ਕੈਮਰਾ।
ਮੈਂ ਬੋਲਾਂਗੇ ਹੈਪੀ ਰੱਖੜੀ।
ਆ ਸੋਨੂੰ ਤੂੰ ਘਰੇ ਸੁੱਟ ਦਿਆ ਕਰੀਂ ਉੱਥੇ।
ਆਹੋ, ਅੱਗੇ ਸੀ ਉੱਥੇ ਹੀ ਸਿੱਟਿਆ ਸਾਰਾ ਕੁਝ ਤੇ।
ਹੱਥ ਧੋ ਨਾ।
ਹਾਂ ਹਾਂ ਹਾਂ, ਚਲੋ ਜੀ,
ਚਲੋ ਹੁਣ ਤਾੜੀਆਂ ਮਾਰੇ ਮੰਮੀ, ਤੂੰ ਤਾੜੀਆਂ ਮਾਰਦੀ ਬੈਠੀ।
ਰੁਮਾਲ ਦੇ ਕੰਨ ਤੋਂ ਉੱਤੇ ਜਾ।
ਚਲੋ ਚਲੋ ਚਲੋ।
One, two, three and go.
Happy
Happy Raksha
Raksha Bandhan,
Rakhri
Bandhan.
Happy Rakhri, Hindi Punjabi mix.
Hindi ਚ happy Rakhri.
Yeah.
ਬੰਦਰ ਬੋਲ ਰਿਹਾ ਕੋਈ ਹੈਪੀ ਰੱਖੜੀ ਬੋਲ ਰਿਹਾ।
ਭਾਜੀ ਤੁਸੀਂ ਕੁਲਿੰਦਰ ਹੱਥ ਪਾ ਭਾਈ ਨੂੰ ਖਵਾ ਦਿਓ।
ਚਲੋ ਜੀ, ਉਹ ਥੱਲੇ ਰਾਇਆ ਉਹਦੇ
ਲੋ ਜੀ।
ਉਹਦੇ ਮੂੰਹ ਭਰਦਾ ਰਹਿ ਗਿਆ।
ਪਾ ਦਿੰਦਾ ਵਿਚਾਰੇ ਦੇ।
ਹੂੰ, ਮੈਂ ਕਹਿੰਦਾ ਥੋੜਾ ਵਾਓ, ਐਮ ਫਰੈਸ਼ ਹੈ ਯਾਰ।
ਆ ਰੱਖੜੀ ਕਹਿੰਦੇ ਗੁੱਟ ਤੇ ਬੰਨਣੀ ਲਾ ਕੇ।
ਕੁਲਿੰਦਰ ਦੇ ਗੁੱਟ ਤੇ ਬੰਨੋ।
ਮੈਂ ਰੱਖੜੀ ਖਾਊਂਗਾ।
ਮੈਂ ਆਉਂਗਾ।
ਚਲੋ ਆਜੋ
ਲੜ ਪੋ।
ਭਾਜੀ ਤੁਸੀਂ ਕੁਲਿੰਦਰ ਨੂੰ ਖਵਾ ਦਿਓ।
ਸਾਰਿਆਂ ਨੂੰ, ਸਾਰਿਆਂ ਨੂੰ ਸਾਰਿਆਂ ਨੂੰ।
ਅਵਤਾਰ, ਕੁਲਵਿੰਦਰ ਨੂੰ ਤੁਸੀਂ ਖਵਾ ਦਿਓ ਅਵਤਾਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਜੋ ਆਜੋ ਗਗਨ ਜੀ।
ਲੈ ਲੈ ਲੈ।
ਪਿਆਰ ਵਧੂਗਾ।
ਹੈਪੀ ਰੱਖੜੀ।
ਹੈਪੀ ਰੱਖੜੀ।
ਲੜਾਈ ਹੋ ਜੂਗੀ ਪਿਆਰ ਤੇ ਕੀ ਵਧਣਾ, ਰੱਖੜੀ ਲੜਾਈ ਹੋ ਜੂਗੀ।
ਆਓ ਜੀ ਤੁਸੀਂ।
ਕੋਈ ਨਹੀਂ ਹੋ ਰਹੇ।
ਆ ਨਹੀਂ ਤਾਂ
ਲੜਾਈ ਕਿਤੇ ਨਹੀਂ ਹੁੰਦੀ
ਘਰਦਿਆਂ ਨਾਲ ਹੁੰਦੀ, ਬਾਹਰ ਨਾਲ ਥੋੜੀ ਹੁੰਦੀ।
ਉਹ ਕਿਤੇ ਬਰਥਡੇ ਵਾਲਾ ਸੀ ਨਾ, ਜਦੋਂ ਜਿਹੜੀ ਵੀਡੀਓ ਦੇਖੀ ਸੀ।
ਜੇ ਜਿੱਥੇ ਚਾਰ ਭਾਂਡੇ ਉੱਥੇ ਖੜਕਦੇ ਹੀ ਨੇ।
ਕਹਿੰਦਾ ਕਿ ਉਧਰ ਵੀਡੀਓ ਵੇਖੀ, ਬਰਥਡੇ ਵਾਲਾ ਸੀਨ ਨਾ ਹੋ ਜਾਏ।
ਉਹ ਗਰਮ ਗਰਮ ਕਰਕੇ ਖਾਣਾ ਨਹੀਂ।
ਆਹੋ, ਉਹ ਜਾਣ ਕੇ ਤੁਹਾਨੂੰ ਕਰਦੇ ਨੇ ਫੇਮਸ
ਓਕੇ।
ਹਾਂ ਜਾਣੀ
ਇੰਨਾ
ਇੰਨਾ
ਅਮੀ ਤੂੰ ਉਹਦੀ ਪਤਨੀ ਨਹੀਂ ਕਹਾ।
ਆਪਣਾ ਤੁਹਾਡੀ ਗਲਤ ਗੱਲ ਹੈ।
ਤੂੰ ਜ਼ੋਰ ਨਾ ਨਾ ਹੋ ਜਾਏ।
ਸਾਨੂੰ ਤੁਸੀਂ ਥੋੜਾ ਥੋੜਾ ਖਵਾਤਾ।
ਕਹਿੰਦਾ ਤੂੰ ਉਹਦੀ ਪਤਾ ਨਹੀਂ ਨਾ ਤਾਂ ਕਰ।
ਤੁਹਾਡੇ ਵਾਸਤੇ ਪੁੱਤ ਇਹ।
ਅਮਨ ਨੂੰ ਅੱਜ ਉਹ ਕਹੋ।
ਚਲੋ।
ਚਲੋ ਰੱਖੜੀ ਦੋ।
ਆ ਜੇ ਹੇਅਰ ਸਟਾਈਲ ਉਹ ਜਿਹਾ ਬਣਾ ਫਿਰ।
ਅਮਨ ਨੂੰ ਅੱਜ ਉਹ ਕਹੋ। ਅਮਨ ਨੂੰ ਅੱਜ ਉਹ ਕਹੋ।
ਆਪ ਵੀ ਖੜੋ।
ਅਮਨ ਨੂੰ ਅੱਜ ਉਹ ਕਹੋ।
ਮੈਨੂੰ ਲੱਗ ਗਿਆ ਪਤਾ,
ਰਹਿ
ਕੌਣ?
ਆ ਜੇ ਹੇਅਰ ਸਟਾਈਲ ਦੀ ਸੀ ਕੀਤੀ ਹੈ।
ਲੱਗ ਗਿਆ ਪਤਾ।
ਹਾਂ ਅਮਨ, ਅੱਜ ਤੂੰ ਬੀਬੀ ਦਾ ਰੀਸ ਹੀ ਹੈ, ਤੂੰ ਮੰਨ ਚਾਹੇ ਨਾ ਮੰਨ।
ਰੱਖੜੀ ਦਊਗਾ।
ਨਾ ਨਾ, ਇਸੇ ਬਣਾ ਚਾਹ ਨਹੀਂ ਪੀਂਦਾ।
ਰੱਖੜੀ ਰੱਖੜੀ।
ਬਹੁਤ ਟੇਸਟੀ ਹੈ ਯਾਰ।
ਰੱਖੜੀ
ਬਹੁਤ ਫਰੈਸ਼। ਫਿਰ ਪਾਓ, ਫਿਰ ਇੰਨਾ ਟਾਈਮ ਕਰ ਲੈ ਤੇ ਬਹੁਤ ਟੇਸਟੀ, ਬਹੁਤ ਟੇਸਟੀ ਕਰਦੇ।
ਰੱਖੜੀ ਦਾ ਬੰਨ ਲਓ ਪਹਿਲਾਂ।
ਰੱਖੜੀ ਦੋ ਵੇ।
ਭਾਈ ਜੇ ਲੈਣਾ ਤਾਂ ਗੱਲ ਕਰੋ, ਐਦਾਂ ਨਹੀਂ ਖੋਲਣਾ ਹੈਗਾ, ਆਪਣੀ ਹੱਥੋਂ ਪਾਈ ਕਰਨੀ ਹੈਗੀ।
ਨਾ ਨਾ, ਇਹ ਪੁੱਠਾ ਰੱਖਿਆ ਹੋਇਆ ਸੀਗਾ, ਇਹਦਾ ਗਲਾ ਇਹਦਾ ਸਿੱਧਾ ਰੱਖੋ।
ਇਹ ਨਵਾਂ ਬੰਦਾ ਰੱਖਿਆ ਸੀ ਤੇ
ਮੈਂ ਉਦੋਂ ਵੀ ਲਾਈਵ 'ਚ ਕਿਹਾ ਸੀ, ਮੈਂ ਕਿਹਾ ਜੱਟ ਤੋਂ ਲਾਲਾ ਬਣਾ ਦੇਣਾ ਹੁਣ। ਤੇ ਉਹ ਮਨਦੀਪ ਹੋਰੀ ਹੱਸਣ ਲੱਗ ਪਈਆਂ, ਕਹਿੰਦੀ ਮੈਂ ਕਹਿੰਦੀ ਲੈ ਐ ਕਾਹਤੋਂ ਕਹਿ ਰਹੇ? ਮੈਂ ਕਿਹਾ ਹੋਰ, ਮੈਂ ਕਹਿੰਦੀ ਹੋਰ, ਕਹਿੰਦੀ ਦੀਦੀ ਭਾਜੀ ਨੇ ਲਾਲਾ ਬਣ ਜਾਣਾ।
ਲਾਲਾ ਜੀ ਉਧਰ ਤਾਂ ਕੇਕ ਉਧਰ।
ਰੱਖੜੀ ਉੱਤਰ।
ਓਏ।
ਆ ਫੁੱਲ ਦਾ ਗਿਰਦਾ
ਉਹ ਸੱਪ ਲੜਦੇ ਪਏ ਨੇ, ਸੱਪ ਪਿਛਲੇ ਸੱਪ ਲੜਦੇ ਪਏ ਨੇ।
ਚੱਲ ਫਤਿਹ।
ਦੇਖੀ ਸਭ ਤੋਂ ਪਿੱਛੇ ਵੀਡੀਓ।
ਮੈਂ ਤਾਂ ਪੂੰਛ ਹੀ ਖਾਊਂਗਾ।
ਲੋ ਪਾ ਲਓ ਆਪਣਾ ਆਪਣਾ ਕੇਕ ਕੌਲੀਆਂ 'ਚ। ਇਹਦੇ ਕੇਕ ਦੇ ਹੱਥ ਨਾਲ ਨਾ ਵੇਖੋ ਤੇ ਉਹ ਪਾ ਕੇ
ਬੰਨ ਦੋ ਪਹਿਲਾਂ।
ਦਮਨ, ਆਪਾਂ ਦੋਨੇ ਖਾਵਾਂਗੇ।
ਰੱਖੜੀ ਦਾ ਰੱਖੜੀ ਦੇ ਬੰਨੀ ਨਹੀਂ ਹੈਗੀ।
ਰੱਖੜੀ ਤੇ ਬੰਨ ਸੀ।
ਰੱਖੜੀ ਦੇ ਬੰਨ੍ਹਦੀ ਕੋਈ ਨਾ, ਹੋਰ ਬੰਨ ਦਿੰਦੇ ਆ। ਅਗਰ ਬੰਨ ਦੇ ਤੇਰੇ ਭਾਈ ਰੱਖੜੀ ਦਾ ਹੱਥ ਹੈ ਪਰਮੀਤ ਭੈਣ ਵੱਲੋਂ, ਉਹਦਾ ਧਾਰ ਭਾਈ ਵੱਲੋਂ ਮੈਂ ਬੰਨ ਦਿੰਦੀ ਆ।
ਮੈਂ ਤਾਂ ਦਿੱਤਾ ਰੱਖੜੀ।
ਥੋੜਾ ਜਿਹਾ।
ਉਹ ਤੂੰ ਰੱਖੜੀ ਦਾ ਉੱਪਰੋਂ ਸਟicker ਪੁੱਠਾ ਕੀਤਾ ਜਿਹੜਾ ਉੱਤੇ ਲੋਹੇ ਦਾ ਸੋਨੇ ਦਾ ਪਾਇਆ ਤੂੰ।
ਹੋ ਗਿਆ।
ਹੂੰ ਹੂੰ ਟੇਸਟ ਕਰਾਈ ਯਾਰ, ਬਹੁਤ ਸਵਾਦ ਹੈ।
ਸੋਨੇ ਦੀ ਰੱਖੜੀ ਬਣਾ ਲਈ।
ਇਹ ਬੱਚਿਆਂ ਨੇ ਬੰਨੀ ਹੈ।
ਅਸੀਂ ਆਪਣੀ ਮੰਮੀ ਨੂੰ ਬੜਾ ਮਿਸ ਕਰਦੇ ਹਾਂ। ਸਾਡੀ ਮੰਮੀ ਅੱਜ ਉਰੇ ਹੈ ਨਹੀਂ, ਗਈ।
ਮੰਮੀ ਸਾਡੀ ਨਾਨਕੇ ਗਈ ਹੋਈ ਹੈ।
ਆਪਣੇ ਭਰਾਵਾਂ ਨੂੰ ਰੱਖੜੀਆਂ ਬੰਨਣ।
ਹਾਂ।
ਬੜੀਆਂ ਪਿੰਨਾਂ ਲਾਈਆਂ।
ਬਿਨਾਂ ਲਾਈਆਂ ਕਿਤੇ ਖਿੱਲਰ ਨਾ।
ਮੰਮਾ ਦੀ ਕੇਕ ਨਾਲ ਮੈਚਿੰਗ ਹੋ ਗਈ।
ਕੇਕ ਮੇਰੇ ਸੂਟ ਨਾਲ ਦਾ ਤੇ ਅਮਨ, ਕੇਕ ਮੇਰੇ ਸੂਟ ਨਾਲ ਦਾ।
ਹੂੰ ਸਕਾਈ ਬਲੂ ਕਲਰ ਦਾ ਸੂਟ ਹੀ ਬਣਾ ਲਿਆ, ਲਾਈਟ ਪਿੰਕ ਐਂਡ ਡਾਰਕ the combination ਕੀਤਾ ਹੋਇਆ ਕੇਕ ਦੇ ਉੱਪਰ।
ਫੜਾਈ ਫਤਿਹ ਨੂੰ।
ਲਿਆਓ ਚਾਚੂ, thank you.
ਆ ਫੜਿਓ।
ਕਲਿੱਪ ਇਹ ਹੈਗੇ ਨੇ ਕਲਿੱਪ?
ਕਲਿੱਪ ਨਹੀਂ ਹੈਗੇ, ਹਾਂ ਹੋਣਗੇ।
ਚੁੰਨੀ ਬਾਂਹ
ਕਹਿੰਦੇ ਐ ਫੜ ਕੇ ਖਾ ਲਓ।
ਓ।
ਇਹ ਕਹਿੰਦੇ ਐ ਫੜ ਕੇ ਖਾ ਲਓ ਅਮਨ, ਵੇਸਟ ਲਈ ਐ ਖਾ ਸਕਦੇ ਆਪਾਂ, ਨੋ ਪ੍ਰੋਬਲਮ।
ਮਰਦਾ ਓਏ। ਆ ਲਓ ਭਾਜੀ।
ਲਓ।
ਕੇਕ ਖਾਣ ਦੀ ਪੈ ਗਈ।
ਨਹੀਂ, ਕੱਟ ਲਓ ਨਾ, ਵੈਸੇ ਵੀ ਇੱਕ ਇੱਕ ਖਾਧੀ ਨਹੀਂ ਜਾਣੀ।
ਪਰਨੀਤ।
ਪਾਰ ਨਹੀਂ ਹੋਏ। ਹਾਂਜੀ।
ਉਹ ਇੱਧਰ ਆਏ ਹੋਏ ਨੇ।
ਕੌਣ?
ਆ ਇੱਧਰ ਵਗ ਜਾਓ ਘਰੇ ਹੈਗਾ ਉਹ ਸੀ ਉਹਨਾਂ ਸੀਰੀ ਅੰਦਰ ਹੈ।
ਚਲੋ, thank you Paramjit ਦੀਦੀ।
ਫਤਿਹ।
ਆ ਲਓ ਫਤਿਹ।
ਨੀਤ ਨੂੰ ਫੜਾ ਦੇ।
ਆ ਤੁਸੀਂ ਇਹਨਾਂ ਨੂੰ ਪੇਸਟੀਆਂ ਦੇ ਦਵਾ ਕੇ ਚਾਕਲੇਟ ਵਾਲੀਆਂ।
ਨਹੀਂ, ਕਰ ਲਓ ਜਿੰਨੇ ਭਾਜੀ, ਚਾਕੂ ਦੋ।
ਰੱਖੜੀ ਕੇਕ ਖਾ ਕੇ ਬੰਨ ਲਈ ਹੈ।
ਬੰਨ ਦੀ ਕੁਲਿੰਦਰ ਦੇ।
ਬੰਨਤੀ ਤੇ ਅਵਤਾਰ ਭਾਈ ਨੇ ਨਹੀਂ ਬੰਨਣੀ?
ਉਤਾਰ ਦੇ।
ਆ ਲਓ ਭਾਜੀ।
ਬੰਨ ਫਤਿਹ ਲੈ।
ਫਤਿਹ ਦੀ ਵੀ ਰੱਖੜੀ ਹੈ।
ਰੱਖੜੀ ਨੰਬਰ ਇੱਕ ਤੇ ਹੋਣੀ ਚਾਹੀਦੀ ਆ, ਬਾਕੀ ਕੰਮ ਬਾਅਦ ਚ।
ਹੋਰ ਖਾਣਾ ਪੀਣਾ ਬਾਅਦ ਚ।
ਖੜ ਜਾਓ, ਖੜ ਜਾਓ, ਪਿੰਨਾਂ ਪੁੰਨਾਂ ਦੀਆਂ ਬਹੁਤ ਲੱਗੀਆਂ ਨੇ।
ਮੈਂ
ਆਪ ਹੀ ਖਾਈ ਜਾਂਦੇ ਸਵੇਰ।
ਅਵਤਾਰ, ਇਹਨਾਂ ਨੂੰ ਸ਼ਗਨ ਦੇ ਦਿਓ ਅਮਨ ਹੋਰਾਂ ਨੂੰ।
ਹਾਂ ਭਾਜੀ, ਤੁਸੀਂ ਪਿਛਲੀ ਵਾਰੀ ਵੀ ਨੀ ਦਿੱਤਾ, ਰੱਖੜੀ ਬਣਾ ਲੈਂਦੇ ਹੋ ਸ਼ਗਨ।
ਪਿਛਲੀ ਵਾਰੀ ਵੀ ਨਹੀਂ ਦਿੱਤਾ, ਗੱਲਾਂ ਦੇ।
ਆਪਣਾ ਕੁਝ ਵੰਡਿਆ ਹੋਇਆ, ਆਪਣਾ ਕੁਝ ਵੰਡਿਆ।
ਰੱਖੜੀ ਦਾ ਤਾਂ ਸ਼ਗਨ ਬਣਦਾ ਹੀ ਹੈ।
ਓਏ ਆ ਕੇਕ ਨਾ ਦੋ।
ਕੀ ਚਾਹੀਦਾ?
ਦਸ ਰੁਪਏ ਬਹੁਤ ਨੇ।
ਆ ਕੇਕ ਨਾ ਦੋ।
ਹੂੰ।
ਆਹ ਵਾਲਾ ਦੋ।
ਇਹੀ ਦਿੱਤਾ ਏ।
ਇਹੀ ਦਿੱਤਾ ਹੈ ਪੁੱਤ।
ਨਾ, ਉਹ ਚੋਕਲੇਟ।
ਨਹੀਂ, ਉਹ ਪੁੱਠਾ ਸਿੱਧਾ ਰੱਖਤਾ।
ਉਹ ਪੁੱਠਾ ਪਿਆ ਹੋਇਆ।
ਮੋਦਾ।
ਪੁੱਠਾ ਪਾਸਾ ਰੱਖਤਾ।
ਰੱਖੜੀ ਦੇ ਸ਼ਗਨ ਚ ਉਹਦਾ ਵੀਜ਼ਾ ਲਵਾ ਦਈਏ ਪੁਰਤਗਾਲ ਦਾ?
ਕੀ ਹੈ ਇਹ?
ਹੈਂ, ਲਵਾ ਦਿੰਦੇ।
ਲੈ ਹੋਰ ਦੱਸ ਕੀ ਚਾਹੀਦਾ? ਤੇਰਾ ਵੀਜ਼ਾ ਲਵਾ ਦਿੰਨੇ ਆ, ਅਦਾਸ ਜਿਹਾ ਬੈਠਾ ਹੈ।
ਫਿਰ ਮੰਨੇਗੀ ਭਾਜੀ ਨੂੰ?
ਕਿੰਨੇ ਲਾਈਆਂ ਇਹਨੂੰ ਇੰਨੀਆਂ ਪਿੰਨਾਂ ਯਾਰ?
ਹੈਂ,
ਜ਼ਿਆਦਾ ਹੈ ਜੀ।
ਆ ਰੱਖਣਾ
ਮੰਨੇਗੀ ਭਾਜੀ ਨੂੰ?
ਉਹਨਾਂ ਨੇ ਫਿਰ ਮੰਨਿਆ ਕੀ ਅਵਤਾਰ ਭਾਈ ਨੂੰ।
ਅੱਪਾ, ਆਹ ਰੱਖੋ, ਮੈਨੂੰ ਉਹ ਚਾਹੀਦਾ ਅੱਧਾ।
ਲਵਾ ਦਿੰਨੇ ਆ।
ਬਸ ਮਾਸੀ,
ਆ ਮੈਨੂੰ ਆ ਇੱਧਰ ਰੱਖ ਦੇ, ਆ ਇੱਧਰ ਰੱਖ ਦੇ, ਆ ਵਾਲਾ।
ਹਾਂ, ਨਹੀਂ ਤੇ
ਮੁੰਡਾ ਤੁਹਾਡਾ ਉਦਾਸ ਜਿਹਾ ਬੈਠਾ, ਇਹਦਾ ਵੀਜ਼ਾ ਲਵਾ ਦਈਏ।
ਉਹ ਵਾਲਾ ਲੈ ਲੈ।
ਆਹੋ।
ਆ ਆਪਾਂ ਅੱਧਾ ਕੱਟ ਕੇ
ਮੁੰਡਾ ਪਾਪਾ ਪਾਪਾ ਕਰਦਾ ਫਿਰਦਾ ਤੇ ਇਹਨੂੰ ਇਹਦਾ ਪਾਪੇ ਤੋਂ ਮਿਲਵਾ ਦਈਏ।
ਕੋਈ ਨੀ, ਫੜ ਚਮਚਾ ਖਾ ਲੈ।
ਹੈਂ, ਚੁੱਪ ਹੋ ਗਿਆ, ਸੰਨ ਹੋ ਗਿਆ ਵਿਚਾਰਾ ਜਵਾਕ।
ਬੱਚਾ ਸੁੰਨ ਹੋ ਗਿਆ, ਵੀਜ਼ਾ ਲਵਾ ਦਈਏ।
ਲਓ।
ਕੈਂਡਲਾਂ ਤਾਂ ਲਾਈਆਂ ਨਹੀਂ।
ਯਾਰ ਡਿਸਪੋਜ਼ਲ ਪਲੇਟਾਂ ਰੱਖ ਦੋ ਇੱਥੇ।
ਸਹੀ ਗੱਲ ਹੈ, ਕੈਂਡਲਾਂ ਕੁੰਡਲਾਂ ਲਾਈਆਂ ਨਹੀਂ ਅਸੀਂ।
ਪਤਾ ਮੈਂ ਦੇ ਰਹੀ ਹਾਂ, ਲੈ। ਉਹ ਤੋਂ ਇੰਨੀ ਵੱਡੀ ਖਾਧੀ ਨਹੀਂ ਜਾਣੀ ਆ ਵੇ।
ਆਹ ਦੋ ਅੱਧਾ ਕੱਟ ਕੇ। ਮੈਂ ਆਹ ਅੱਧੀ ਦੇ ਦੋ ਨਾ।
ਚਾਕਲੇਟ ਲੈਣੀ।
ਤਾਂ ਉਹੀ ਚੀਜ਼ ਤਾਂ ਹੈਗੀ ਆ, ਉਹ ਵੀ ਉਹੀ ਜੈਮਸ ਲੈਣੇ ਨੇ।
ਉਹਨੇ ਉਹ ਚਾਕਲੇਟ ਜੈਮਸ ਲੈਣੇ ਨਾ ਉੱਪਰ।
ਰਾਈਟ।
ਚਮਚੇ ਹੈ ਨਹੀਂ, ਹੱਥਾਂ ਨਾਲ ਖਾਣੇ ਨੇ।
ਕੋਈ ਨਹੀਂ, ਹੱਥ ਨਾਲ ਚੁੱਕ ਕੇ ਖਾ ਲਓ ਫਿਰ ਕਿੱਡੀ ਗੱਲ।
ਆ ਨਾ ਸੀ ਕਰਦਾ।
ਮੰਮੂ ਕਰਾ ਲੈ ਚਮਚਾ, ਮੰਮਾ ਦੇ ਦੇ ਵਾਲਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖਾ ਲੈਂਦੇ ਨੇ।
ਆਹ ਕਿੰਨੇ ਪਾਇਆ ਕੇਕ ਆ? ਕਿਹਦਾ ਕੇਕ ਹੈ? ਲੈ ਲਾ ਚਮਚ ਹੈ ਨਹੀਂ।
ਲੈ ਲਓ, ਲੈ ਲਓ। ਨੀਟ ਕਿੱਧਰ ਕਾਈ ਫੋਨ ਮੈਂ ਚਾਰਜ ਲਾਉਣਾ ਪਤਾ।
ਹੂੰ।
ਦਮੂ, ਸਵਾਦ ਆ।
ਆਬਵੀਅਸਲੀ।
ਹੂੰ।
ਆ ਕੀ ਲੈ ਕੇ ਆਣੇ?
ਕੀ ਲੈ ਕੇ ਜਾਣਾ?